ਮੇਰੀ ਸ਼ੁਰੂਆਤ ਦੋ ਹਜ਼ਾਰ ਸੱਤ ਦੇ ਵਿੱਚ ਮੈਂ ਇੱਕ ਪਿੰਡ ਲੈਵਲ ਤੋਂ ਸ਼ੁਰੂ ਕੀਤਾ ਸੀ ਜੀ ਸਿਆਸਤ।
ਜੀ ਜੀ ਜੀ
ਉਸ ਟਾਈਮ ਜੀ ਮੈਂਬਰਾਂ ਨਾਲ ਸਰਪੰਚੀ ਹੁੰਦੀ ਸੀ। ਉਸ ਟਾਈਮ ਅਸੀਂ ਅਕਾਲੀ ਦਲ ਦੇ ਵਿੱਚ ਸੀ, ਅਕਾਲੀ ਦਲ ਦੇ ਨਾਲ ਸੀ, ਕਿਉਂਕਿ ਸਾਡੇ ਪਿਓ ਦਾਦੇ ਜਿਹੜੇ ਉਹ ਅਕਾਲੀ ਰਹੇ ਨੇ ਸ਼ੁਰੂ ਤੋਂ।
ਜੀ
ਜਦੋਂ ਅਸੀਂ ਖੇਮਕਰਨ ਨਾਲ ਜੁੜ ਗਏ, ਕੁਛ ਕਾਰਨ ਇਹੋ ਜਿਹੇ ਰਹੇ ਕਿ ਅਸੀਂ ਅਕਾਲੀ ਦਲ ਨਾਲੋਂ ਟੁੱਟ ਗਏ।
ਜੀ ਜੀ
ਅਕਾਲੀ ਦਲ ਨਾਲੋਂ ਟੁੱਟ ਕੇ ਅਸੀਂ ਉਸ ਟਾਈਮ ਫਿਰ ਮੈਂ ਇਲੈਕਸ਼ਨ ਆਈ ਸੀ ਦੋ ਹਜ਼ਾਰ ਨੌ ਦੀ, ਉਸ ਟਾਈਮ ਮੈਂ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਿਆ ਸੀ।
ਜੀ
ਰਾਣਾ ਗੁਰਜੀਤ ਸਿੰਘ ਨੇ ਇਲੈਕਸ਼ਨ ਲੜੀ ਸੀ ਸਾਡੇ ਐਮਪੀ ਦੀ, ਉਹਨਾਂ ਦੀ ਸਪੋਰਟ ਕੀਤੀ।
ਜੀ ਜੀ
ਦੋ ਹਜ਼ਾਰ ਬਾਰਾਂ ਤੇਰਾਂ ਦੇ ਵਿੱਚ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਆਈ, ਸ਼ੁਰੂਆਤ ਹੋਈ ਜੀ।
ਜੀ ਜੀ ਸ਼ੁਰੂਆਤ ਹੁੰਦੀ ਜਦੋਂ।
ਜਦੋਂ ਮੈਂ ਮੈਂ ਦੋ ਹਜ਼ਾਰ ਚੌਦਾਂ 'ਚ ਆਮ ਆਦਮੀ ਪਾਰਟੀ ਦੇ ਨਾਲ ਆਇਆ ਜੀ।
ਜੀ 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 ਜੀ
ਉਸ ਟਾਈਮ ਜਦੋਂ ਅਸੀਂ ਪਿੰਡਾਂ 'ਚ ਜਾਣਾ, ਦੱਸਣਾ ਲੋਕਾਂ ਨੂੰ ਕਿ ਅਸੀਂ ਆਮ ਆਦਮੀ ਪਾਰਟੀ ਆ, ਸਾਨੂੰ ਉਹਨਾਂ ਪੁੱਛਣਾ ਕਿ ਉਹ ਕਿਹੜੀ ਪਾਰਟੀ ਆ, ਲੋਕ ਜਾਣਦੇ ਨਹੀਂ ਸੀ।
ਜੀ
ਅਸੀਂ ਜਾ ਕੇ, ਮਾਤਾ ਬੈਠੀ ਸੀ, ਮੈਨੂੰ ਅੱਜ ਵੀ ਯਾਦ ਆ, ਅਸੀਂ ਜਾ ਕੇ ਕਿਹਾ ਜੀ ਅਸੀਂ ਆਮ ਆਦਮੀ ਪਾਰਟੀ ਤੋਂ ਆ।
ਹਮ, ਅੱਛਾ ਜੀ।
ਉਹ ਮਾਤਾ ਦੀ ਉਹ ਕੀ ਹੁੰਦਾ ਵਾ? ਚਲੋ ਮੈਂ ਕਿਹਾ ਜੀ ਜੇ ਜਿਨ੍ਹਾਂ ਨੂੰ ਹਲੇ ਹੀ ਨਹੀਂ ਪਤਾ ਕਿ ਉਹ ਹੁੰਦਾ ਕੀ ਆ, ਉਹਦੇ ਅਸੀਂ ਤਾਂ ਦੋ ਪਾਰਟੀਆਂ ਸੁਣੀਆਂ ਨੇ, ਅਕਾਲੀ ਦਲ ਆ ਤੇ ਇੱਕ ਕਾਂਗਰਸ ਆ।
ਜੀ ਜੀ ਕਾਂਗਰਸ।
ਜਿਸ ਤਰ੍ਹਾਂ ਵੀ ਅਸੀਂ ਕਰ ਸਕਦੇ ਹਾਂ ਪ੍ਰਚਾਰ ਪਾਰਟੀ ਵਾਸਤੇ, ਜਿਸ ਤਰ੍ਹਾਂ ਵੀ ਕਰ ਸਕਦੇ ਹਾਂ, ਅਸੀਂ ਫਿਰ ਉਹ ਪ੍ਰਚਾਰ ਕਰਨਾ ਸ਼ੁਰੂ ਕਰਤਾ। ਉੱਥੋਂ ਵੀ ਤੱਕ ਸਾਨੂੰ ਹੁੰਦਾ ਸੀ ਯਾਰ ਜਨੂੰਨ ਸੀ ਕਿ ਪਾਰਟੀ ਨੂੰ ਅਸੀਂ ਹੁਣ ਖੜਾ ਕਰਨਾ ਆ, ਕਿ ਕੋਈ ਨਹੀਂ ਵਿਰੋਧੀ ਧਿਰ ਸਰਕਾਰ ਬਣਾਉਣੀ ਹੈ, ਇੱਕ ਚਾਅ ਸੀ।
ਜੀ ਜੀ
ਕਈਆਂ ਬੰਦਿਆਂ ਨੇ ਸਾਡਾ ਮਨ ਵੀ ਤੋੜਨਾ ਕਿ ਯਾਰ ਅਗਲੀ ਵਾਰ ਤੁਹਾਡੀ ਨਹੀਂ ਜਿੱਤਦੇ, ਐਤਕੀ ਜਿਹੜੇ ਵੀਹ ਜਿੱਤ ਗਏ ਨਾ, ਕਿਉਂਕਿ ਫਿਰ ਤੁਹਾਨੂੰ ਪਤਾ ਕਿ ਖਹਿਰਾ ਸਾਹਿਬ ਦਾ ਥੋੜ੍ਹਾ ਜਿਹਾ ਪਾਰਟੀ ਨਾਲ ਹੋ ਗਿਆ, ਚੱਕਰ ਪੈ ਗਿਆ।
ਅੱਛਾ ਜੀ।
ਕੇਜਰੀਵਾਲ ਸਾਹਿਬ ਨੇ ਕਿਹਾ ਕਿ ਆਪਾਂ ਪੰਜਾਬ 'ਚ ਵਾਅਦੇ ਕਰਨੇ ਆ, ਚਲੋ ਅਸੀਂ ਕੀਤੇ, ਸਤਾਰਾਂ ਦੇ ਵਿੱਚ ਵੀ ਕੀਤੇ।
ਜੀ ਜੀ ਜੀ
ਜਦੋਂ ਅਸੀਂ ਸਰਕਾਰ ਦੇ ਵਿੱਚ ਨਹੀਂ ਸੀ, ਉਦੋਂ ਸਾਨੂੰ ਇਹ ਵੀ ਪਤਾ ਸੀ ਕਿ ਨਕਲੀ ਦੁੱਧ ਕਿੱਥੇ ਬਣਦਾ, ਉਦੋਂ ਸਾਨੂੰ ਇਹ ਵੀ ਪਤਾ ਸੀ ਕਿ ਨਕਲੀ ਪਨੀਰ ਕਿੱਥੇ ਬਣਦਾ, ਉਦੋਂ ਸਾਨੂੰ ਇਹ ਵੀ ਪਤਾ ਸੀ ਕਿ ਨਸ਼ੇ ਕੌਣ ਵਿਕਾਉਂਦਾ।
ਜੀ ਜੀ
ਤੁਹਾਨੂੰ ਯਾਦ ਹੋਊਗਾ ਸਤਾਰਾਂ ਦੇ ਵਿੱਚ ਖੁਦ ਸਾਡੇ ਵਰਕਰਾਂ ਨੇ, ਅਸੀਂ ਸਾਰਿਆਂ ਨੇ ਅਕਾਲੀ ਆਗੂਆਂ ਦੇ ਖਿਲਾਫ ਬੋਰਡ ਲਾਏ ਸੀ, ਸ਼ਾਇਦ ਤੁਹਾਨੂੰ ਪਤਾ ਹੋਣਾ ਵਾ।
ਜੀ ਜੀ
ਉਹ ਮਾਣਹਾਨੀ ਦਾ ਮੁਕੱਦਮਾ ਵੀ ਬਿਕਰਮ ਸਿੰਘ ਮਜੀਠੀਆ ਜੀ ਨੇ ਕੀਤਾ ਸੀ ਕੇਜਰੀਵਾਲ ਸਾਹਿਬ ਤੇ।
ਜੀ ਜੀ ਜੀ
ਜਿਹੜੇ ਅਸੀਂ ਲੋਕਾਂ ਨਾਲ ਦੁਸ਼ਮਣੀਆਂ ਪਾ ਕੇ ਬੈਠੇ ਸੀ, ਬੋਰਡ ਲਾਏ ਸੀ, ਅਸੀਂ ਤਾਂ ਉਹਨਾਂ ਦੀਆਂ ਅੱਖਾਂ 'ਚ ਰੜਕਦੇ ਰਹੇ ਆ ਨਾ।
ਜੀ
ਮੈਨੂੰ ਖੁਦ ਉਸ ਟਾਈਮ ਕਈ, ਚਲੋ ਅਕਾਲੀ ਦਲ ਦੀ ਸਰਕਾਰ ਸੀ, ਅਕਾਲੀ ਦਲ ਦਾ ਜ਼ੋਰ ਸੀ, ਦੱਸਦੇ ਵੀ ਹੁੰਦੇ ਸੀ ਕਿ ਬਈ ਤੂੰ ਅੱਗੇ ਹੋ ਕੇ ਜ਼ਿਆਦਾ ਚੱਲਦਾ।
ਜੀ ਜੀ
ਚਲੋ ਮੇਰੀ ਡਿਊਟੀ ਹੁੰਦੀ ਕਿ ਤੁਸੀਂ ਬੋਰਡ ਲਵਾ ਕੇ ਆਓ ਜੀ, ਫਲਾਣੇ ਉੱਥੇ ਮੋੜ ਤੇ ਬੋਰਡ ਲਵਾ ਕੇ ਆਓ ਜੀ। ਹੁਣ ਤੁਸੀਂ ਪਤਾ ਕਿ ਜਦੋਂ ਹੁਣ ਪਿੰਡਾਂ ਦਾ ਮਸਲਾ ਵਾ, ਜਦੋਂ ਬੋਰਡ ਲਵਾਂਗੇ ਅਗਲਾ ਦੇਖਦਾ ਕਿ ਕੌਣ ਲਵਾਉਂਦੇ ਆ ਵਾ।
ਜੀ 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 ਜੀ
ਲੋਕ ਤਾਂ ਸਭ ਤੋਂ ਪਹਿਲਾਂ ਪੁੱਛਦੇ ਜੀ ਉਹ ਨਕਲੀ ਦੁੱਧ ਕਦੋਂ ਬੰਨ ਉਠਾਓਗੇ, ਉਹ ਜਿਹੜਾ ਪਨੀਰ ਦੀ ਗੱਲ ਕਰਦੇ ਹੁੰਦੇ ਉਹ ਉਹ ਫਲਾਣੇ ਥਾਂ ਤੇ ਫੈਕਟਰੀ ਹੈ ਜੀ ਪਨੀਰ ਦੀ, ਉਹਦਾ ਕੀ ਬਣਿਆ।
ਅੱਛਾ ਜੀ। ਜੀ
ਚਲੋ ਬੀਬੀਆਂ ਦਾ ਹਜ਼ਾਰ ਰੁਪਏ ਉਹ ਸਾਡੇ ਕੋਲ ਹੁੰਦਾ ਸੀ ਜੀ, ਜਿਵੇਂ ਅਸੀਂ ਵੀ ਸਿਆਸਤ ਸੇ ਗਏ ਹਾਂ ਕਿ ਜੀ ਅਗਲੇ ਬਜਟ ਕਰਾਂਗੇ, ਅਗਲੇ ਬਜਟ ਕਰਾਂਗੇ। ਮੈਂ ਉਹ ਤੁਹਾਨੂੰ ਕਹਿਣਾ ਜੀ ਲਗਭਗ ਵੀਹ ਸਾਲ ਤੋਂ ਮੈਂ ਬਾਹਰ ਰਿਹਾ ਅਕਾਲੀ ਦਲ ਤੋਂ, ਕਿਉਂਕਿ ਸਾਡੇ ਪਿਓ ਦਾਦੇ ਅਕਾਲੀ ਸੀ।
ਵੀਹ ਸਾਲ ਜੀ ਜੀ
ਮੈਂ ਤੁਹਾਨੂੰ ਦੱਸਿਆ ਦੋ ਹਜ਼ਾਰ ਸੱਤ ਤੋਂ ਅਸੀਂ ਅਕਾਲੀ ਦਲ ਤੋਂ ਵੱਖ ਹੋ ਗਏ ਸੀ।
ਜੀ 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 ਜੀ
ਸਭ ਤੋਂ ਵੱਡੀ ਗੱਲ ਤੇ ਕਿ ਸਾਡੀ ਖੇਤਰੀ ਪਾਰਟੀ ਆ, ਤੁਹਾਨੂੰ ਦਿੱਲੀ ਨਹੀਂ ਜਾਣਾ ਪੈਂਦਾ।
ਜੀ ਜੀ ਦਿੱਲੀ ਨਹੀਂ ਜਾਣਾ ਪੈਂਦਾ।
ਉੱਥੇ ਚਲੋ ਦਿੱਲੀ ਜਾਣਾ ਜੀ, ਟਾਈਮ ਲਓ ਜੀ, ਨਹਾ ਰਹੇ ਆ ਜੀ, ਕਰ ਰਹੇ ਆ ਜੀ।
ਜੀ
ਉੱਨੀ ਸੌ ਸਤਾਨਵੇਂ 'ਚ ਜਦੋਂ ਬਾਦਲ ਸਾਹਿਬ ਦੀ ਸਰਕਾਰ ਬਣੀ, ਸਾਡੇ ਅੱਜ ਮੌਜੂਦ ਆ ਫੋਕਲ ਪੁਆਇੰਟ ਬਣਿਆ, ਕਿਸਾਨਾਂ ਨੂੰ ਸਭ ਤੋਂ ਵੱਡੀ ਸਹੂਲਤ ਦਿੱਤੀ।
ਜੀ ਜੀ ਜੀ
ਚਲੋ ਮੁੜ ਕੇ ਸਾਰੇ ਪਿੰਡਾਂ 'ਚ ਬਣੇ, ਮੈਂ ਆਪਣੇ ਪਿੰਡ ਦੀ ਗੱਲ ਕਰਦਾ। ਫਿਰ ਸਾਡੇ ਪਿੰਡ ਜੀ ਪੁਲ ਬਣੇ, ਚੌਵੀ ਘੰਟੇ ਸਪਲਾਈ ਸ਼ੁਰੂ ਹੋ ਗਈ।
ਜੀ ਜੀ
ਅੱਜ ਸੁਖਬੀਰ ਸਿੰਘ ਬਾਦਲ ਨੇ ਸਾਡੇ ਅਕਾਲ ਤਖਤ ਸਾਹਿਬ ਦੇ ਪੇਸ਼ ਹੋ ਕੇ ਸਾਰਾ ਕੁਝ ਆਪਣੀ ਝੋਲੀ 'ਚ ਪਵਾ ਲਿਆ।
ਜੀ।
ਉਹਨਾਂ ਕਿਹਾ ਕਿ ਜੋ ਵੀ ਕੀਤਾ, ਚਲੋ ਅਸੀਂ ਸਾਰਾ ਕੁਝ ਆਪਦੀ ਝੋਲੀ 'ਚ ਪਵਾਇਆ। ਇਹ ਬਹੁਤ ਵੱਡੀ ਗੱਲ ਆ। ਝੂਠ ਦੇ ਸਿਰ ਤੇ ਰਾਜਨੀਤੀ ਨਹੀਂ ਹੁਣ ਚੱਲਦੀ। ਸੋਸ਼ਲ ਮੀਡੀਆ ਦਾ ਜ਼ਮਾਨਾ ਹੈ।
ਜੀ ਜੀ ਜੀ।
ਜਿਹੜੀ ਗੱਲ ਮੈਂ ਅੱਜ ਬੋਲ ਰਿਹਾ, ਮੈਂ ਭੱਜ ਨਹੀਂ ਸਕਦਾ।
ਕੀ ਬਾਤ ਹੈ।
ਵਾਅਦਾ ਉਹ ਕਰੋ ਜਿਹੜਾ ਪੂਰਾ ਕਰ ਸਕਦੇ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ Nazar ਨਿਊਜ਼ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਦਲਜੀਤ ਸਿੰਘ। ਤੇ ਆਮ ਆਦਮੀ ਪਾਰਟੀ ਦੇ ਯੁਵਾ ਸੂਬਾ ਸਕੱਤਰ ਜਿਹੜੇ ਸੀਗੇ, ਉਹ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਨੇ। ਭਾਵਨਾਵਾਂ ਜਾਣਾਂਗੇ, ਕਾਰਨ ਵੀ ਜਾਣਾਂਗੇ ਕਿ ਹੁਣ ਸੱਤਾ ਧਿਰ ਨੂੰ ਅਜਿਹੇ ਝਟਕੇ ਲੱਗਣੇ ਸ਼ੁਰੂ ਕਿਉਂ ਹੋਏ, ਢਾਈ ਦੋ ਢਾਈ ਸਾਲਾਂ ਦੇ ਵਿੱਚ ਲੋਕਾਂ ਦਾ ਮੋਹ ਭੰਗ ਕਿਹੜੀਆਂ ਗੱਲਾਂ ਤੋਂ ਹੋ ਰਿਹਾ ਕਿ ਵੱਡੇ ਆਗੂ ਵੀ ਹੁਣ ਪਾਰਟੀ ਨੂੰ, ਵੱਡੇ ਮਿਹਨਤ ਜਿਨ੍ਹਾਂ ਨੇ ਪਾਰਟੀ ਦੇ ਲਈ ਕੀਤੀ ਹੈ, ਉਹ ਕਿਉਂ ਜਿਹੜੇ ਨੇ ਉਹ ਮਜਬੂਰ ਹੋਏ ਨੇ ਪਾਰਟੀ ਛੱਡਣ ਦੇ ਲਈ। ਤਾਂ ਮੇਰੇ ਨਾਲ ਬੱਬੂ ਬੈਂਕਾ ਜੀ ਮੌਜੂਦ ਨੇ, ਗੱਲਬਾਤ ਕਰਕੇ ਜਾਣਦੇ ਹਾਂ ਕਿ ਵੀਹ ਸਾਲ ਦੇ ਸਿਆਸੀ ਕੈਰੀਅਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਵੀ ਲੰਮਾ ਸਮਾਂ ਮਿਹਨਤ ਕਰਨ ਤੋਂ ਬਾਅਦ ਜਿਹੜਾ ਹੈ ਉਹਨਾਂ ਨੇ ਪਾਰਟੀ ਨੂੰ ਅਲਵਿਦਾ ਕਿਉਂ ਕਿਹਾ, ਕਿਉਂਕਿ ਹੁਣ ਤਾਂ ਦੂਸਰੀਆਂ ਪਾਰਟੀਆਂ ਦੇ ਐਮਐਲਏ, ਦੂਸਰੀਆਂ ਪਾਰਟੀਆਂ ਦੇ ਆਗੂ ਸੱਤਾ ਧਿਰ ਦੇ ਵਿੱਚ ਸ਼ਾਮਲ ਹੋ ਕੇ ਕਿਤੇ ਨਾ ਕਿਤੇ ਇਹ ਮਹਿਸੂਸ ਕਰਦੇ ਨੇ ਕਿ ਹੁਣ ਜੇਕਰ ਜਿੰਨਾ ਚਿਰ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਤਾਂ ਕੋਈ ਟਾਈਮ ਲੰਘਾ ਲਿਆ ਜਾਵੇ। ਪਰ ਇੱਥੇ ਇੱਕ ਅਨੋਖਾ ਮਾਮਲਾ ਵੀ ਵੇਖਣ ਨੂੰ ਮਿਲਿਆ ਕਿ ਸੱਤਾ ਧਿਰ ਹਜੇ ਸੱਤਾ ਧਿਰ ਦੇ ਵਿੱਚ ਹੋਵੇ ਤਾਂ ਉਹਨਾਂ ਦੇ ਇਸ ਤਰ੍ਹਾਂ ਸੂਬੇ ਦੇ ਜ਼ਿੰਮੇਦਾਰ ਜਿਹੜੇ ਆ, ਜ਼ਿੰਮੇਵਾਰ ਜਿਨ੍ਹਾਂ ਨੇ ਪਾਰਟੀ ਦੇ ਲਈ ਦਿੱਲੀ ਤੱਕ ਮਿਹਨਤ ਕੀਤੀ ਹੋਵੇ, ਤਾਂ ਆਖਰਕਾਰ ਕੀ ਕਾਰਨ ਰਹਿੰਦੇ ਨੇ ਉਹਨਾਂ ਦੀ ਪਾਰਟੀ ਨੂੰ ਅਲਵਿਦਾ ਕਹਿਣਾ। ਆਓ ਸਾਡੇ ਨਾਲ ਮੌਜੂਦ ਨੇ ਬੈਂਕਾ ਸਾਹਿਬ, ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਚੈਨਲ ਤੇ ਸਵਾਗਤ ਹੈ ਤੁਹਾਡਾ, ਅਤੇ ਮੈਂ ਚਾਹਾਂਗਾ ਕਿ ਸ਼ੁਰੂਆਤ ਦੇ ਵਿੱਚ ਤੁਸੀਂ ਆਪਣੇ ਬਾਰੇ ਜਿਹੜਾ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸਿਓ ਕਿ ਆਪਣੇ ਸਿਆਸੀ ਕੈਰੀਅਰ ਦੀ ਸ਼ੁਰੂਆਤ ਕਿਵੇਂ ਹੁੰਦੀ ਹੈ, ਤਾਂ ਕੀ ਕਿਹੜੀ ਕਿਹੜੀ ਪਾਰਟੀ ਦੇ ਵਿੱਚ ਕੀ ਕੀ ਮਿਹਨਤ ਵੀ ਕੀਤੀ ਹੈ, ਪਿੰਡ ਦੇ ਵਿਕਾਸ ਲਈ ਕੀ ਸਹਿਯੋਗ ਰਿਹਾ, ਉਹ ਸਾਰਾ ਦੱਸਿਓ ਜੀ।
ਸਭ ਤੋਂ ਪਹਿਲਾਂ ਤਾਂ ਦਲਜੀਤ ਜੀ ਸਾਰੇ ਹੀ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਜੀ।
ਜੀ ਜੀ ਜੀ।
ਤੁਸੀਂ ਅੱਜ ਸਾਡੇ ਗ੍ਰਹਿ ਵਿਖੇ ਪਹੁੰਚੇ, ਤੁਹਾਡਾ ਬਹੁਤ ਬਹੁਤ ਧੰਨਵਾਦ ਦਲਜੀਤ ਜੀ, ਮੇਰੀ ਸ਼ੁਰੂਆਤ ਦੋ ਹਜ਼ਾਰ ਸੱਤ ਦੇ ਵਿੱਚ ਮੈਂ ਇੱਕ ਪਿੰਡ ਲੈਵਲ ਤੋਂ ਸ਼ੁਰੂ ਕੀਤਾ ਸੀ ਜੀ ਸਿਆਸਤ।
ਜੀ। ਜੀ
ਉਸ ਟਾਈਮ ਜੀ ਮੈਂਬਰਾਂ ਨਾਲ ਸਰਪੰਚੀ ਹੁੰਦੀ ਸੀ, ਮੈਂਬਰਾਂ ਨਾਲ ਸਰਪੰਚੀ ਸੀ, ਮੈਂ ਇਲੈਕਸ਼ਨ ਲੜੀ।
ਜੀ ਜੀ।
ਉਸ ਟਾਈਮ ਅਸੀਂ ਅਕਾਲੀ ਦਲ ਦੇ ਵਿੱਚ ਸੀ, ਅਕਾਲੀ ਦਲ ਦੇ ਨਾਲ ਸੀ, ਕਿਉਂਕਿ ਸਾਡੇ ਪਿਓ ਦਾਦੇ ਜਿਹੜੇ ਉਹ ਅਕਾਲੀ ਰਹੇ ਨੇ ਸ਼ੁਰੂ ਤੋਂ।
ਜੀ ਜੀ।
ਉਸ ਤੋਂ ਪਿੱਛੋਂ ਇਲੈਕਸ਼ਨ ਹੋਈ, ਚਲੋ ਅਸੀਂ ਮੈਂਬਰਾਂ ਜਿੱਤੇ, ਮੈਂਬਰਾਂ ਨਾਲ ਸਰਪੰਚੀ ਦਾ ਉਦੋਂ ਦੌਰ ਚੱਲਿਆ ਸਾਰਾ। ਉਸ ਤੋਂ ਇਲਾਵਾ ਫਿਰ ਦੋ ਹਜ਼ਾਰ ਸੱਤ ਤੋਂ ਮਗਰੋਂ ਸਾਡਾ ਹਲਕਾ ਚੇਂਜ ਹੋ ਗਿਆ। ਪਹਿਲੋਂ ਸਾਡਾ ਪੱਟੀ ਸੀ, ਫਿਰ ਅਸੀਂ ਖੇਮਕਰਨ ਦੇ ਨਾਲ ਜੁੜ ਗਏ।
ਜੀ ਜੀ।
ਜਦੋਂ ਅਸੀਂ ਖੇਮਕਰਨ ਨਾਲ ਜੁੜ ਗਏ, ਕੁਛ ਕਾਰਨ ਇਹੋ ਜਿਹੇ ਰਹੇ ਕਿ ਅਸੀਂ ਅਕਾਲੀ ਦਲ ਨਾਲੋਂ ਟੁੱਟ ਗਏ।
ਜੀ।
ਅਕਾਲੀ ਦਲ ਨਾਲੋਂ ਟੁੱਟ ਗਏ ਅਸੀਂ ਉਸ ਟਾਈਮ। ਫਿਰ ਮੈਂ ਇਲੈਕਸ਼ਨ ਆਈ ਸੀ ਦੋ ਹਜ਼ਾਰ ਨੌ ਦੀ, ਉਸ ਟਾਈਮ ਮੈਂ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਿਆ ਸੀ।
ਜੀ।
ਰਾਣਾ ਗੁਰਜੀਤ ਸਿੰਘ ਨੇ ਇਲੈਕਸ਼ਨ ਲੜੀ ਸੀ ਸਾਡੇ ਐਮਪੀ ਦੀ, ਉਹਨਾਂ ਦੀ ਸਪੋਰਟ ਕੀਤੀ।
ਜੀ ਜੀ ਜੀ
ਚਲੋ ਅਸੀਂ ਕਾਂਗਰਸ ਨਾਲ ਸੰਬੰਧ ਰੱਖਦੇ ਰਹੇ।
ਜੀ
ਉਸ ਤੋਂ ਪਿੱਛੋਂ ਫਿਰ ਦੋ ਹਜ਼ਾਰ ਬਾਰਾਂ ਤੇਰਾਂ ਦੇ ਵਿੱਚ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਆਈ, ਸ਼ੁਰੂਆਤ ਹੋਈ ਜੀ ਜਦੋਂ।
ਜੀ ਜੀ ਸ਼ੁਰੂਆਤ ਹੁੰਦੀ ਜਦੋਂ। ਜੀ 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 ਜੀ
ਉਸ ਟਾਈਮ ਜਦੋਂ ਆਮ ਆਦਮੀ ਨਵੀਂ ਨਵੀਂ ਆਈ, ਕੁਛ ਸਾਡੇ ਜਿਹੜੇ ਮੇਰੇ ਦੋਸਤ ਗਿਣ ਲਓ, ਉਹ ਉਹਨਾਂ ਕਿਹਾ ਯਾਰ ਇੱਕ ਆਮ ਆਦਮੀ ਪਾਰਟੀ ਪੰਜਾਬ 'ਚ ਆਈ ਆ, ਆਪਾਂ ਹੁਣ ਆਮ ਆਦਮੀ ਪਾਰਟੀ ਦਾ ਸਾਥ ਦੇਣਾ ਵਾ।
ਜੀ।
ਪਾਰਟੀ ਨਵੀਂ ਸੀ ਜੀ ਉਸ ਟਾਈਮ। ਤੁਹਾਨੂੰ ਜਦੋਂ ਮੈਂ ਦੋ ਹਜ਼ਾਰ ਚੌਦਾਂ 'ਚ ਆਮ ਆਦਮੀ ਪਾਰਟੀ ਦੇ ਨਾਲ ਆਇਆ ਜੀ।
ਜੀ ਜੀ।
ਉਸ ਟਾਈਮ ਜਦੋਂ ਅਸੀਂ ਪਿੰਡਾਂ 'ਚ ਜਾਣਾ, ਦੱਸਣਾ ਲੋਕਾਂ ਨੂੰ ਕਿ ਅਸੀਂ ਆਮ ਆਦਮੀ ਪਾਰਟੀ ਆ, ਸਾਨੂੰ ਉਹਨਾਂ ਪੁੱਛਣਾ ਕਿ ਉਹ ਕਿਹੜੀ ਪਾਰਟੀ ਆ, ਲੋਕ ਜਾਣਦੇ ਨਹੀਂ ਸੀ।
ਜੀ। ਜੀ।
ਅੱਜ ਵੀ ਮੈਨੂੰ ਚੇਤਾ ਵਾ ਕਿ ਸਿਆਲ ਦੇ ਦਿਨ ਸੀ, ਮਹਿਦੀਪੁਰ ਪਿੰਡ ਚਲੇ ਗਏ, ਸਾਡਾ ਬਾਰਡਰ ਤੇ ਪਿੰਡ ਹੈ ਜੀ ਮਹਿਦੀਪੁਰ।
ਜੀ। ਜੀ।
ਉੱਥੇ ਸਾਨੂੰ ਉਹਨਾਂ ਪੈਂਫਲੇਟ ਦਿੱਤੇ ਸੀ ਕਿ ਆਪਾਂ ਜੋ ਜੋ ਪੰਜਾਬ ਵਾਸਤੇ ਕਰਾਂਗੇ, ਜੋ ਦਿੱਲੀ 'ਚ ਕਰਾਂਗੇ।
ਜੀ।
ਚਲੋ ਸੀਐਮ ਬਣ ਗਏ ਸੀ ਕੇਜਰੀਵਾਲ ਉਸ ਟਾਈਮ ਦਿੱਲੀ ਦੇ।
ਜੀ ਜੀ
ਅਸੀਂ ਜਾ ਕੇ, ਮਾਤਾ ਬੈਠੀ ਸੀ, ਮੈਨੂੰ ਅੱਜ ਵੀ ਯਾਦ ਆ, ਅਸੀਂ ਜਾ ਕੇ ਕਿਹਾ ਜੀ ਅਸੀਂ ਆਮ ਆਦਮੀ ਪਾਰਟੀ ਤੋਂ ਆ। ਉਹ ਮਾਤਾ ਦੀ ਉਹ ਕੀ ਹੁੰਦਾ ਵਾ?
ਹਮ, ਅੱਛਾ ਜੀ।
ਚਲੋ ਮੈਂ ਕਿਹਾ ਜੀ ਜੇ ਜਿਨ੍ਹਾਂ ਨੂੰ ਹਲੇ ਹੀ ਨਹੀਂ ਪਤਾ ਕਿ ਉਹ ਹੁੰਦਾ ਕੀ ਆ, ਉਹਦੇ ਅਸੀਂ ਤਾਂ ਦੋ ਪਾਰਟੀਆਂ ਸੁਣੀਆਂ ਨੇ, ਅਕਾਲੀ ਦਲ ਆ ਤੇ ਇੱਕ ਕਾਂਗਰਸ ਆ।
ਜੀ ਜੀ ਕਾਂਗਰਸ।
ਮਾਤਾ ਨੂੰ ਸਮਝਾਇਆ, ਗੱਲਾਂ ਕੀਤੀਆਂ। ਉਸ ਤੋਂ ਪਿੱਛੋਂ ਫਿਰ ਇਲੈਕਸ਼ਨ ਆ ਗਈ।
ਜੀ
ਇਲੈਕਸ਼ਨ ਆ ਗਈ ਜਦੋਂ ਫਿਰ ਭਗਵੰਤ ਮਾਨ ਜੀ ਸਾਡੇ ਜਿਹੜੇ ਹੁਣ ਸੀਐਮ ਨੇ, ਉਹ ਐਮਪੀ ਜਿੱਤੇ।
ਜੀ।
ਉਸ ਟਾਈਮ ਬਲਦੇਵ ਭਾਈ ਬਲਦੀਪ ਸਿੰਘ ਨੇ ਇੱਥੋਂ ਇਲੈਕਸ਼ਨ ਲੜੀ ਸੀ ਜੀ।
ਜੀ ਜੀ
ਚਲੋ ਉਹਨਾਂ ਦੀ ਅਸੀਂ ਝਾੜੂ ਚੁੱਕ ਕੇ ਮਦਦ ਕੀਤੀ ਜਿੰਨੇ ਜੋਗੇ ਸੀ।
ਜੀ।
ਚਲੋ ਫਿਰ ਇਸ ਤਰ੍ਹਾਂ ਜੀ ਹੌਲੀ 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 ਤੁਰਦਾ ਗਿਆ ਕਾ ਅੱਗੇ ਕਾਫਲਾ ਵੱਧਦਾ ਗਿਆ, ਗਿਣ ਲਓ ਬੰਦੇ ਜੁੜਨੇ ਸ਼ੁਰੂ ਹੋ ਗਏ ਵੱਖ ਵੱਖ। ਫਿਰ ਅਸੀਂ ਮਿਹਨਤ ਕੀਤੀ, ਘਰੋਂ ਨਿਕਲ ਜਾਣਾ, ਜਿਸ ਤਰ੍ਹਾਂ ਵੀ ਅਸੀਂ ਕਰ ਸਕਦੇ ਹਾਂ ਪ੍ਰਚਾਰ ਪਾਰਟੀ ਵਾਸਤੇ, ਜਿਸ ਤਰ੍ਹਾਂ ਵੀ ਕਰ ਸਕਦੇ ਹਾਂ, ਅਸੀਂ ਫਿਰ ਉਹ ਪ੍ਰਚਾਰ ਕਰਨਾ ਸ਼ੁਰੂ ਕਰਤਾ। ਉਸ ਤੋਂ ਪਿੱਛੋਂ ਫਿਰ ਦੋ ਹਜ਼ਾਰ ਉੱਨੀ ਵਾਲੀ ਇਲੈਕਸ਼ਨ ਆਈ ਐਮਪੀ ਦੇ, ਪਹਿਲਾਂ ਸਤਾਰਾਂ ਵਾਲੀ।
ਜੀ। ਜੀ
ਫਿਰ ਉਸ ਦੇ ਟਾਈਮ ਪਹਿਲਵਾਨ ਕਰਤਾਰ ਸਿੰਘ ਨੇ ਇਲੈਕਸ਼ਨ ਲੜੀ, ਤੁਸੀਂ ਚੰਗੀ ਤਰ੍ਹਾਂ ਜਾਣਦੇ ਜੇ ਆਪਣੇ ਹਲਕਾ ਤਰਨਤਾਰਨ ਤੋਂ।
ਜੀ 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 ਤਰਨ ਤਰਨ ਤਾਰਨ ਤੋਂ ਜੀ।
ਉਸ ਟਾਈਮ ਮੈਨੂੰ ਮੇਨ ਉਹਨਾਂ ਨੇ ਜ਼ਿੰਮੇਵਾਰੀ ਦਿੱਤੀ ਸੀ ਮਤਲਬ ਕਿ ਹਲਕੇ ਦੀ। ਮੈਨੂੰ ਯੂਥ ਵਿੰਗ ਦਾ ਵੀ ਉਹਨਾਂ ਨੇ ਉਸ ਟਾਈਮ ਹਲਕੇ ਦਾ ਇੰਚਾਰਜ ਲਾਇਆ।
ਜੀ ਜੀ
ਮੈਂ ਫਿਰ ਸਾਰਾ ਉਹਨਾਂ ਦੀ ਜਿਹੜੀ ਇਲੈਕਸ਼ਨ ਸੀ ਉਹ ਆਪਣੇ ਤਰੀਕੇ, ਚਲੋ ਜਿਸ ਤਰ੍ਹਾਂ ਮੈਨੂੰ ਗਾਈਡੈਂਸ ਦਿੱਤੀਆਂ ਉਹਨਾਂ ਨੇ, ਮੈਂ ਉਸ ਤਰੀਕੇ ਨਾਲ ਉਹ ਇਲੈਕਸ਼ਨ ਲੜਦਾ ਰਿਹਾ। ਅਸੀਂ ਹਰ ਘਰ, ਹਰ ਪਿੰਡ, ਹਰ ਡੋਰ ਟੂ ਡੋਰ ਕੀਤਾ। ਉਸ ਟਾਈਮ ਚਲੋ ਸਰਕਾਰ ਨਹੀਂ ਬਣ ਪਾਈ, ਪਰ ਫਿਰ ਆਪਾਂ ਵਿਰੋਧੀ ਧਿਰ 'ਚ ਆ ਗਏ।
ਜੀ ਜੀ
ਉਸ ਦੇ ਵਿੱਚ ਫਿਰ ਕਾਫਲਾ ਫਿਰ ਅੱਗੇ ਤੁਰ ਪਿਆ।
ਜੀ
ਦੋ ਹਜ਼ਾਰ ਉੱਨੀ ਦੀ ਇਲੈਕਸ਼ਨ ਆ ਗਈ। ਸਾਡੇ ਮਨਜਿੰਦਰ ਸਿੰਘ ਜਿਹੜੇ ਖਡੂਰ ਸਾਹਿਬ ਤੋਂ ਐਮ ਐਲ ਏ ਨੇ, ਲਾਲਪੁਰਾ ਸਾਹਿਬ, ਮਨਜਿੰਦਰ ਲਾਲਪੁਰਾ ਸਾਹਿਬ, ਉਹਨਾਂ ਨਾਲ ਫਿਰ ਮਿਹਨਤ, ਉਹ ਐਮਪੀ ਦੀ ਟਿਕਟ ਉਹਨਾਂ ਨੂੰ ਅਨਾਉਂਸ ਹੋ ਗਈ।
ਜੀ ਜੀ ਲਾਲਪੁਰਾ ਸਾਹਿਬ, ਮਨਜਿੰਦਰ ਸਿੰਘ ਲਾਲ। ਜੀ ਜੀ ਜੀ
ਚਲੋ ਅਸੀਂ ਫਿਰ ਚੁੱਕ ਲਿਆ ਝਾੜੂ, ਤੁਰ ਪਏ।
ਜੀ।
ਚਲੋ ਡੋਰ ਟੂ ਡੋਰ ਕੀਤਾ। ਫਿਰ ਮੈਂ ਆਪਣੇ ਪਿੰਡ ਸੱਦਿਆ ਉਹਨਾਂ ਨੂੰ।
ਜੀ
ਪਿੰਡ ਸੱਦ ਕੇ ਉਸ ਟਾਈਮ ਸੀਜ਼ਨ ਸੀ, ਸ਼ਾਇਦ ਝੋਨੇ ਦਾ ਸੀਜ਼ਨ ਸੀ ਚੱਲ ਰਿਹਾ।
ਜਾਂ ਕਣਕ ਦਾ ਸੀ, ਮੈਨੂੰ ਯਾਦ ਨਹੀਂ ਚੰਗੀ ਤਰ੍ਹਾਂ। ਫਿਰ ਮੰਡੀ ਦੇ ਵਿੱਚ ਪੱਲੇਦਾਰ ਬਹੁਤ ਸੀ, ਉਹਨਾਂ ਨੂੰ ਮੈਂ ਦੱਸਿਆ। ਫਿਰ ਉਹਨਾਂ ਨੂੰ ਦੱਸਿਆ ਜੀ ਇਸ ਤਰ੍ਹਾਂ ਝਾੜੂ ਆਪਣਾ ਸਰਕਾਰ ਵੇਖੋ ਵਿਰੋਧੀ ਧਿਰ ਦੇ ਵਿੱਚ ਆ ਜੀ। ਉਹਨਾਂ ਨਾਲ ਡੋਰ ਟੂ ਡੋਰ, ਫਿਰ ਰਾਤ ਰਾਤ ਲੱਗੇ ਰਹਿਣਾ ਮੰਡੀਆਂ 'ਚ ਲਾਲਪੁਰਾ ਸਾਹਿਬ ਦੇ ਨਾਲ। ਮਤਲਬ ਕਿ ਜਿੱਥੋਂ ਵੀ ਤੱਕ ਸਾਨੂੰ ਹੁੰਦਾ ਸੀ ਯਾਰ ਜਨੂੰਨ ਸੀ ਕਿ ਪਾਰਟੀ ਨੂੰ ਅਸੀਂ ਹੁਣ ਖੜਾ ਕਰਨਾ ਆ, ਕਿ ਕੋਈ ਨਹੀਂ ਵਿਰੋਧੀ ਧਿਰ ਸਰਕਾਰ ਬਣਾਉਣੀ ਹੈ, ਇੱਕ ਚਾਅ ਸੀ।
ਜੀ ਜੀ।
ਕਈਆਂ ਬੰਦਿਆਂ ਨੇ ਸਾਡਾ ਮਨ ਵੀ ਤੋੜਨਾ ਕਿ ਯਾਰ ਅਗਲੀ ਵਾਰ ਤੁਹਾਡੀ ਨਹੀਂ ਜਿੱਤਦੇ, ਐਰ ਕਿ ਜਿਹੜੇ ਵੀਹ ਜਿੱਤ ਗਏ ਨਾ, ਕਿਉਂਕਿ ਫਿਰ ਤੁਹਾਨੂੰ ਪਤਾ ਕਿ ਖਹਿਰਾ ਸਾਹਿਬ ਦਾ ਥੋੜਾ ਪਾਰਟੀ ਨਾਲ ਹੋ ਗਿਆ, ਚੱਕਰ ਪੈ ਗਿਆ ਇੱਕ ਨਹੀਂ ਨਾ, ਫਿਰ ਉਹ ਪਾਰਟੀ ਸਾਡੀ ਬਿਲਕੁਲ ਡਾਊਨ ਚਲੇਗੀ ਉਹ ਫਿਰ ਮਨ ਟੁੱਟਣ ਵਾਲੀ ਗੱਲ ਬਣ ਗਈ।
ਜੀ।
ਪਰ ਸਾਡੇ ਚਲੋ ਪਹਿਲਵਾਨ ਕਰਤਾਰ ਸਿੰਘ ਜੀ ਹੁਣੀ ਹੀ ਇਲੈਕਸ਼ਨ ਲੜੀ ਸੀ ਉਹਨਾਂ ਦੇ ਨਾਲ, ਉਹ ਹਮੇਸ਼ਾ ਚੜ੍ਹਦੀ ਕਲਾ ਦੀ ਗੱਲ ਕਰਦੇ ਹੁੰਦੇ ਸੀ। ਉਹਨਾਂ ਕਹਿਣਾ ਯਾਰ ਕੋਈ ਗੱਲ ਨਹੀਂ ਗੀ, ਇਹ ਉਤਰਾਅ ਚੜ੍ਹਾਅ ਆਉਂਦੇ ਹੁੰਦੇ ਆ।
ਜੀ।
ਫੇਰ ਤੁਰ ਪਏ। ਉਦੋਂ ਪਿੱਛੋਂ ਫਿਰ ਚਲੋ ਕਾਫਲਾ ਹੌਲੀ ਹੌਲੀ ਵੱਧਦਾ ਗਿਆ, ਚੱਲਦੇ ਗਏ। ਫਿਰ ਤੁਹਾਨੂੰ ਪਤਾ ਕਿ ਦੋ ਹਜ਼ਾਰ ਬਾਈ 'ਚ ਸਾਡੀ ਸਰਕਾਰ ਵੀ ਬਣ ਗਈ।
ਜੀ। ਕੀ ਲੱਗਦਾ ਤੁਸੀਂ ਸਰਕਾਰ ਦੇ ਵਿੱਚ ਵੀ ਰਹੇ ਹੋ, ਇੰਨੀ ਮਿਹਨਤ ਕੀਤੀ ਹੈ, ਦੋ ਹਜ਼ਾਰ ਬਾਈ ਦੇ ਵਿੱਚ ਜੋ ਗੱਲਾਂ ਸੀ ਕੀ ਉਹਨਾਂ ਤੇ ਲੋਕਾਂ, ਗਰੀਬ ਲੋਕਾਂ ਦੀ, ਜਨਤਾ ਦੀ ਜੇ ਗੱਲ ਕਰੀਏ, ਵਾਅਦਿਆਂ ਦੀ ਗੱਲ ਕਰੀਏ, ਇਹ ਕੀ ਕਾਰਨ ਰਿਹਾ ਕਿ ਲੋਕਾਂ ਦਾ ਇੰਨੀ ਜਲਦੀ ਮੋਹ ਭੰਗ ਜਿਹੜਾ ਹੋਇਆ ਸਰਕਾਰ ਤੋਂ?
ਅਸੀਂ ਵੇਖੋ ਜੀ ਗੱਲ ਤੇ ਫਿਰ ਉਹੀ ਆ ਨਾ ਕਿ ਜਦੋਂ ਅਸੀਂ ਕਿਸੇ ਤੇ ਨਿਰਭਰ ਹੋ ਜਾਂਦੇ ਆ।
ਜੀ।
ਦਿੱਲੀ ਵਾਲਿਆਂ ਨੇ, ਕੇਜਰੀਵਾਲ ਸਾਹਿਬ ਨੇ ਕਿਹਾ ਕਿ ਆਪਾਂ ਪੰਜਾਬ 'ਚ ਵਾਅਦੇ ਕਰਨੇ ਆ, ਚਲੋ ਅਸੀਂ ਕੀਤੇ, ਸਤਾਰਾਂ ਦੇ ਵਿੱਚ ਵੀ ਕੀਤੇ।
ਜੀ ਜੀ।
ਜਦੋਂ ਅਸੀਂ ਸਰਕਾਰ ਦੇ ਵਿੱਚ ਨਹੀਂ ਸੀ ਉਦੋਂ ਸਾਨੂੰ ਇਹ ਵੀ ਪਤਾ ਸੀ ਕਿ ਨਕਲੀ ਦੁੱਧ ਕਿੱਥੇ ਬਣਦਾ।
ਜੀ।
ਉਦੋਂ ਸਾਨੂੰ ਇਹ ਵੀ ਪਤਾ ਸੀ ਕਿ ਨਕਲੀ ਪਨੀਰ ਕਿੱਥੇ ਬਣਦਾ।
ਜੀ।
ਉਦੋਂ ਸਾਨੂੰ ਇਹ ਵੀ ਪਤਾ ਸੀ ਕਿ ਨਸ਼ੇ ਕੌਣ ਵਿਕਾਉਂਦਾ।
ਜੀ ਜੀ।
ਤੁਹਾਨੂੰ ਯਾਦ ਹੋਊਗਾ ਸਤਾਰਾਂ ਦੇ ਵਿੱਚ ਖੁਦ ਸਾਡੇ ਵਰਕਰਾਂ ਨੇ, ਅਸੀਂ ਸਾਰਿਆਂ ਨੇ ਅਕਾਲੀ ਆਗੂਆਂ ਦੇ ਖਿਲਾਫ ਬੋਰਡ ਲਾਏ ਸੀ, ਸ਼ਾਇਦ ਤੁਹਾਨੂੰ ਪਤਾ ਹੋਣਾ ਵਾ। ਉਹ ਮਾਨਹਾਨੀ ਦਾ ਮੁਕੱਦਮਾ ਵੀ ਬਿਕਰਮ ਸਿੰਘ ਮਜੀਠੀਆ ਜੀ ਨੇ ਕੀਤਾ ਸੀ ਕੇਜਰੀਵਾਲ ਸਾਹਿਬ ਤੇ।
ਜੀ ਜੀ।
ਹੁਣ ਕੀ ਹੈ ਕਿ ਸਰਕਾਰ ਨਹੀਂ ਬਣ ਪਾਈ ਉਹ ਤੇ ਇੱਕ ਮਾਫੀ ਮੰਗ ਕੇ ਸਾਈਡ ਤੇ ਚਲੇ ਗਏ।
ਜੀ, ਜੀ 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 ਜੀ।
ਜਿਹੜੇ ਅਸੀਂ ਲੋਕਾਂ ਨਾਲ ਦੁਸ਼ਮਣੀਆਂ ਪਾ ਕੇ ਬੈਠੇ ਸੀ, ਬੋਰਡ ਲਾਏ ਸੀ, ਅਸੀਂ ਤਾਂ ਉਹਨਾਂ ਦੀਆਂ ਅੱਖਾਂ 'ਚ ਰੜਕਦੇ ਰਹੇ ਆ ਨਾ।
ਜੀ ਜੀ।
ਉਹ ਲੀਡਰ ਦਾ ਕੀ, ਲੀਡਰ ਤੇ ਆਇਆ ਤੇ ਲੀਡਰ ਚਲੇ ਗਿਆ, ਪਰ ਸਾਨੂੰ ਉਹ ਕਹਿੰਦੇ ਕਿ ਤੁਸੀਂ ਬੋਰਡ ਲਾਏ ਆ। ਮੈਨੂੰ ਖੁਦ ਉਸ ਟਾਈਮ ਕਈ, ਚਲੋ ਅਕਾਲੀ ਦਲ ਦੀ ਸਰਕਾਰ ਸੀ, ਅਕਾਲੀ ਦਲ ਦਾ ਜ਼ੋਰ ਸੀ, ਦੱਸਦੇ ਵੀ ਹੁੰਦੇ ਸੀ ਕਿ ਬਈ ਤੂੰ ਅੱਗੇ ਹੋ ਕੇ ਜ਼ਿਆਦਾ ਚੱਲਦਾ।
ਜੀ ਜੀ।
ਚਲੋ ਮੇਰੀ ਡਿਊਟੀ ਹੁੰਦੀ ਕਿ ਤੁਸੀਂ ਬੋਰਡ ਲਵਾ ਕੇ ਆਓ ਜੀ, ਫਲਾਣੇ ਉੱਥੇ ਮੋੜ ਤੇ ਬੋਰਡ ਲਵਾ ਕੇ ਆਓ ਜੀ। ਹੁਣ ਤੁਸੀਂ ਪਤਾ ਕਿ ਜਦੋਂ ਹੁਣ ਪਿੰਡਾਂ ਦਾ ਮਸਲਾ ਵਾ, ਜਦੋਂ ਬੋਰਡ ਲਵਾਂਗੇ ਅਗਲਾ ਦੇਖਦਾ ਕਿ ਕੌਣ ਲਵਾਉਂਦੇ ਆ ਵਾ।
ਜੀ ਜੀ।
ਇਸੋ ਤਰੀਕੇ ਨਾਲ ਫਿਰ ਅਸੀਂ ਜਦੋਂ ਵਾਅਦੇ ਹੀ ਫਿਰ ਉਹ ਕਰਤੇ, ਚਲੋ ਸਾਨੂੰ ਇਹ ਹੀ ਹੋਊਗਾ, ਪਰ ਉਹ ਮੈਂ ਸੋਚਿਆ ਕਿ ਜਦੋਂ ਸਰਕਾਰ ਬਣ ਗਈ ਫਿਰ ਸਾਨੂੰ ਸਾਰਾ ਹੀ ਚੇਤਾ ਭੁੱਲ ਗਿਆ।
ਜੀ।
ਫਿਰ ਸਾਨੂੰ ਚਲੋ ਹੁਣ ਲੀਡਰ ਦੇ ਨਾਲ ਸਾਡੇ ਐਮ ਐਲ ਏ ਬਣ ਗਏ, ਸਾਡਾ ਸੀ ਐਮ ਬਣ ਗਏ, ਉਹਨਾਂ ਨਾਲ ਤਾਂ ਸਿਕਿਉਰਿਟੀ ਚੱਲਦੀ ਆ ਜੀ ਅੱਗੇ ਪਿੱਛੇ, ਉਹਨਾਂ ਨੂੰ ਤਾਂ ਕਿਸੇ ਨੇ ਸਵਾਲ ਕਰਨਾ ਨਹੀਂ।
ਜੀ।
ਜਿਹੜਾ ਮੇਰੇ ਵਰਗਾ ਆਗੂ ਹੁੰਦਾ ਪਿੱਛੇ ਤੁਰਿਆ ਆਉਂਦਾ, ਉਹ ਫਿਰ ਅਗਲੇ ਰੋਕ ਕੇ ਕਹੋਗੇ ਅਸੀਂ ਪਿੰਡਾਂ 'ਚ ਰਹਿਣ ਵਾਲੇ ਆ।
ਜੀ ਜੀ ਜੀ।
ਪਿੰਡਾਂ ਵਾਲਿਆਂ ਨੂੰ ਸਭ ਤੋਂ ਵੱਡੀ ਸਮੱਸਿਆ ਕੀ ਹੁੰਦੀ ਆ ਕਿ ਅਗਲੇ ਪੁੱਛਦਾ ਵਾ ਕਿ ਬਈ ਉਦਣ ਤੂੰ ਇਦਾਂ ਕਹਿਣਾ ਹਾਂ। ਫਿਰ ਉਹ ਹੁਣ ਤੇ ਮੈਂ ਹਿਸਾਬ ਲਾਇਆ ਕਿ ਜਿਉਂ ਬਣੇ ਕਿਸੇ ਗੱਲ ਦਾ ਵੀ ਸਾਡੇ ਕੋਲ ਜਵਾਬ ਨਹੀਂ ਸੀ ਹੈਗਾ।
ਜੀ।
ਕਿਹੜਾ ਜਵਾਬ ਦਈਏ? ਹਰ ਚੀਜ਼ ਦੀ ਜਵਾਬ ਦੇਣ ਦੀ ਕੋਸ਼ਿਸ਼ ਕੀਤੀ।
ਲੋਕ ਇਹ ਜ਼ਰੂਰ ਦੱਸਿਓ ਵੀ ਲੋਕ ਤੁਹਾਨੂੰ ਜਦੋਂ ਰੋਕਦੇ ਸੀ ਤੇ ਕੀ ਪੁੱਛਦੇ ਸੀਗੇ?
ਲੋਕ ਤਾਂ ਸਭ ਤੋਂ ਪਹਿਲਾਂ ਪੁੱਛਦੇ ਜੀ, ਉਹ ਨਕਲੀ ਦੁੱਧ ਕਦੋਂ ਬੰਨ ਉਠਾਓਗੇ?
ਅੱਛਾ ਜੀ।
ਉਹ ਜਿਹੜਾ ਪਨੀਰ ਦੀ ਗੱਲ ਕਰਦੇ ਹੁੰਦੇ, ਉਹ ਉਹ ਫਲਾਨੇ ਥਾਂ ਤੇ ਫੈਕਟਰੀ ਹੈ ਜੀ ਪਨੀਰ ਦੀ, ਉਹਦਾ ਕੀ ਬਣਿਆ?
ਜੀ।
ਚਲੋ ਬੀਬੀਆਂ ਦਾ ਹਜ਼ਾਰ ਰੁਪਏ ਉਹ ਸਾਡੇ ਕੋਲ ਹੁੰਦਾ ਸੀ ਜੀ, ਜਿਵੇਂ ਅਸੀਂ ਵੀ ਸਿਆਸਤ ਸੇ ਗਏ ਹਾਂ ਕਿ ਜੀ ਅਗਲੇ ਬਜਟ ਕਰਾਂਗੇ, ਅਗਲੇ ਬਜਟ ਕਰਾਂਗੇ, ਪਰ ਲਾਰਾ।
ਲਾਰਾ।
ਪਰ ਉਹ ਸਾਨੂੰ ਇਹ ਗੱਲ ਜ਼ਰੂਰ ਪੁੱਛਦੇ ਕਿ ਉਹਦਾ ਕੀ ਬਣਿਆ, ਨਸ਼ੇ ਵਾਲੇ ਦਾ ਕੀ ਬਣਿਆ?
ਜੀ ਜੀ ਜੀ।
ਖੁਦ ਮੈਨੂੰ ਤਰਨਤਾਰਨ ਹਲਕੇ ਦੇ ਵਿੱਚ ਅੱਜ ਵੀ ਮੇਰੇ ਸਾਥੀ ਹੈਗੇ, ਸਾਰੀ ਟੀਮ ਹੈਗੀ ਤਰਨਤਾਰਨ ਹਲਕੇ ਦੀ, ਉਹ ਪੁੱਛਦੇ ਕਿ ਯਾਰ ਆਪਣੇ ਬੋਰਡ ਲੱਗੇ ਸੀ ਉਦੋਂ, ਆਪਾਂ ਨੇ ਹੈ ਕਿ ਇੰਨੀ ਤਰੀਕ ਨੂੰ ਸਰਕਾਰ ਬਣਨੀ ਆ, ਇੰਨੀ ਤਰੀਕ ਨੂੰ ਅਸੀਂ ਉਸ ਲੀਡਰ ਨੂੰ ਫੜ ਕੇ ਅੰਦਰ ਕਰ ਦੇਣਾ, ਉਹਦਾ ਕੀ ਬਣਿਆ?
ਜੀ। ਜੀ।
ਪਰ ਜਵਾਬ ਹੁਣ ਫਿਰ ਕਿੰਨੇ ਕੁ ਬੰਦਾ ਦੇ ਲੇ ਜੀ?
ਕਿੰਨੇ ਕੁ ਬੰਦਾ ਕੀ ਕਾਰਨ ਰਹੇ ਸ਼੍ਰੋਮਣੀ ਅਕਾਲੀ ਦਲ ਦੀਆਂ ਕਿਹੜੀਆਂ ਨੀਤੀਆਂ ਤੋਂ ਫਿਰ ਆਮ ਆਦਮੀ ਪਾਰਟੀ ਦੇ ਸੂਬਾ ਸਕੱਤਰ ਖੁਸ਼ ਹੋ ਗਏ ਕਿ ਉਹ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੇ ਨੇ ਉਹ ਸ਼ਾਮਲ ਹੋਏ ਨੇ? ਕੀ ਕਹਿਣਾ ਚਾਹੋਗੇ? ਲੰਮਾ ਸਮਾਂ ਇੱਕ ਪਾਰਟੀ ਦੇ ਵਿਰੁੱਧ ਰਹੇ, ਹੁਣ ਉਸੇ ਪਾਰਟੀ ਦੇ ਵਿੱਚ ਸ਼ਾਮਲ ਹੋਏ, ਆਮ ਆਦਮੀ ਪਾਰਟੀ ਨੂੰ ਛੱਡ ਕੇ ਜਿਹੜਾ ਤੁਸੀਂ ਫੈਸਲਾ ਲਿਆ, ਇਹਦੇ ਬਾਰੇ ਜ਼ਰੂਰ ਦੱਸਿਓ ਜੀ।
ਮੈਂ ਉਹ ਤੁਹਾਨੂੰ ਕਹਿਣਾ ਜੀ, ਲਗਭਗ ਵੀਹ ਸਾਲ ਤੋਂ ਮੈਂ ਬਾਹਰ ਰਿਹਾ ਅਕਾਲੀ ਦਲ ਤੋਂ, ਕਿਉਂਕਿ ਸਾਡੇ ਪਿਓ ਦਾਦੇ ਅਕਾਲੀ ਸੀ।
ਵੀਹ ਸਾਲ ਜੀ ਜੀ
ਮੈਂ ਤੁਹਾਨੂੰ ਦੱਸਿਆ ਦੋ ਹਜ਼ਾਰ ਸੱਤ ਤੋਂ ਅਸੀਂ ਅਕਾਲੀ ਦਲ ਤੋਂ ਵੱਖ ਹੋ ਗਏ ਸੀ।
ਜੀ ਜੀ ਜੀ।
ਪਰ ਅਕਾਲੀ ਦਲ ਦਾ ਚਲੋ ਮੈਂ ਭਾਵੇਂ ਹੈ ਛੋਟਾ ਸੀ, ਪਰ ਮੈਂ ਵੇਖਦਾ ਰਿਹਾ ਅਕਾਲੀ ਦਲ ਦੇ ਜੋ ਕੰਮ ਹੋਈ।
ਜੀ ਜੀ।
ਸਭ ਤੋਂ ਵੱਡੀ ਗੱਲ ਤੇ ਕਿ ਸਾਡੀ ਖੇਤਰੀ ਪਾਰਟੀ ਆ, ਤੁਹਾਨੂੰ ਦਿੱਲੀ ਨਹੀਂ ਜਾਣਾ ਪੈਂਦਾ, ਤੁਹਾਨੂੰ ਦਿੱਲੀ ਵਾਲਿਆਂ ਦੇ ਬਾਹਰ ਜਾ ਕੇ ਸੋਫਿਆਂ ਤੇ ਵੇਟ ਨਹੀਂ ਕਰਨੀ ਪੈਂਦੀ।
ਜੀ ਜੀ। ਦਿੱਲੀ ਨਹੀਂ ਜਾਣਾ ਪੈਂਦਾ। ਜੀ ਜੀ
ਸਭ ਤੋਂ ਵੱਡਾ ਗੱਲ ਦਲਜੀਤ ਜੀ ਅੱਜ ਇਹ ਆ, ਉੱਥੇ ਚਲੋ ਦਿੱਲੀ ਜਾਣਾ ਜੀ, ਟਾਈਮ ਲਓ ਜੀ, ਨਹਾ ਰਹੇ ਆ ਜੀ, ਕਰ ਰਹੇ ਆ ਜੀ, ਤੁਹਾਨੂੰ ਸੋਫਿਆਂ ਦੇ ਬਾਹਰ ਜਾ ਕੇ ਦਿੱਲੀ ਵਾਲਿਆਂ ਦੀ ਵੇਟ ਨਹੀਂ ਕਰਨੀ ਪੈਂਦੀ।
ਜੀ ਜੀ ਜੀ। ਜੀ। ਜੀ।
ਖੇਤਰੀ ਪਾਰਟੀ ਸੀ।
ਜੀ।
ਫਿਰ ਸਾਡੇ ਪਿੰਡ ਦੇ ਵਿੱਚ ਇਹ ਹੀ ਕਿ ਕਦੇ ਕੋਈ ਰਾਹ ਖੜਾ ਹੀ ਨਹੀਂ ਹੈਗਾ।
ਜੀ।
ਉੱਨੀ ਸੌ ਸਤਾਨਵੇਂ 'ਚ ਜਦੋਂ ਬਾਦਲ ਸਾਹਿਬ ਦੀ ਸਰਕਾਰ ਬਣੀ, ਸਾਡੇ ਅੱਜ ਮੌਜੂਦ ਆ ਫੋਕਲ ਪੁਆਇੰਟ ਬਣਿਆ, ਕਿਸਾਨਾਂ ਨੂੰ ਸਭ ਤੋਂ ਵੱਡੀ ਸਹੂਲਤ ਦਿੱਤੀ।
ਜੀ ਜੀ। ਜੀ।
ਚਲੋ ਮੁੜ ਕੇ ਸਾਰੇ ਪਿੰਡਾਂ 'ਚ ਬਣੇ, ਮੈਂ ਆਪਣੇ ਪਿੰਡ ਦੀ ਗੱਲ ਕਰਦਾ। ਫਿਰ ਸਾਡੇ ਪਿੰਡ ਜੀ ਪੁਲ ਬਣੇ, ਚੌਵੀ ਘੰਟੇ ਸਪਲਾਈ ਸ਼ੁਰੂ ਹੋ ਗਈ।
ਜੀ। ਜੀ।
ਮੁੜ ਕੇ ਫਿਰ ਜਦੋਂ ਸਰਕਾਰਾਂ ਅਗਾਂਹ ਅੱਗੇ ਚਲੋ ਅੱਗੇ ਰਿਟਰਨ ਜਦੋਂ ਬਣਦੀਆਂ ਰਹੀਆਂ ਅਕਾਲੀ ਦਲ ਦੀਆਂ, ਕੱਚੇ ਰਾਹ ਸੀ ਜਿਹੜੇ ਆਉਂਦੇ, ਚਲੋ ਪਿੰਡਾਂ 'ਚ ਤਾਂ ਗਲੀਆਂ ਬਣਦੀਆਂ ਹੁੰਦੀਆਂ ਸੀ, ਪਰ ਬਾਈਕਾਂ ਨੂੰ ਜਿਹੜੇ ਰਸਤੇ ਹੁੰਦੇ ਸੀ ਉਹ ਅਕਾਲੀ ਦਲ ਨੇ ਸ਼ੁਰੂ ਕੀਤੇ।
ਜੀ। ਜੀ।
ਉਸ ਤੋਂ ਪਿੱਛੋਂ ਆਟਾ ਦਾਲ ਸਕੀਮ ਲੈ ਕੇ ਆਇਆ ਅਕਾਲੀ ਦਲ, ਸਗਨ ਸਕੀਮ ਲੈ ਕੇ ਆਇਆ, ਬੁਢਾਪਾ ਪੈਨਸ਼ਨ ਲੈ ਕੇ ਆਇਆ।
ਜੀ। ਜੀ।
ਉਸ ਤੋਂ ਪਿੱਛੋਂ ਫਿਰ ਜਿਹੜੀ ਬਿਜਲੀ ਸੀ ਜਿਹੜੀ ਆਪਾਂ ਕਹਿੰਦੇ ਹਾਂ ਕਿ ਵਾਧੂ ਕੀਤੀ। ਜੇ ਹੁਣ ਇੱਕ ਸੱਚ ਉੱਥੇ ਹੋਰ ਵੀ ਗੱਲ ਆ, ਅਸੀਂ ਜਦੋਂ ਸਰਕਾਰ ਨਹੀਂ ਸੀ ਬਣੀ, ਅਸੀਂ ਕਹਿੰਦੇ ਹਾਂ ਕਿ ਬਿਜਲੀ ਸਸਤੀ ਕਰ ਦਾਂਗੇ, ਕਿ ਇਹੋ ਜਿਹੇ ਸਮਝੌਤੇ ਰੱਦ ਕਰ ਦਾਂਗੇ।
ਜੀ। ਜੀ। ਜੀ।
ਇਹ ਵੀ ਮੇਨ ਅਗਲਾ ਸਵਾਲ ਪੁੱਛਦੇ ਕਿ ਸਮਝੌਤਿਆਂ ਦਾ ਕੀ ਬਣਿਆ, ਸਮਝੌਤੇ ਕਿਉਂ ਨਹੀਂ ਰੱਦ ਕੀਤੇ? ਕਿਉਂਕਿ ਹੈਗੇ ਕੀਤੇ ਅਕਾਲੀ ਦਲ ਨੇ ਹੀ ਨਾ, ਪਰ ਉਹਨਾਂ ਕੋਈ ਸੋਚ ਕੇ ਕੀਤੇ ਹੋਣਗੇ।
ਜੀ। ਜੀ। ਜੀ।
ਉਸ ਤੋਂ ਪਿੱਛੋਂ ਜੀ ਫਿਰ ਸਭ ਤੋਂ ਮੇਨ ਗੱਲ ਇਹ ਹੈ ਕਿ ਗਰੀਬਾਂ ਨੂੰ ਪੈਂਤੀ ਕਿਲੋ ਕਣਕ ਮਿਲਦੀ ਹੁੰਦੀ ਸੀ।
ਜੀ।
ਚਲੋ ਮੇਰੇ ਵਰਗਾ ਤੇ ਚਲੋ ਸਾਰ ਲੂਗਾ, ਗਰੀਬ ਬੰਦਾ ਨਹੀਂ ਸਾਰ ਸਕਦਾ।
ਜੀ ਜੀ।
ਉਸ ਤੋਂ ਪਿੱਛੋਂ ਫਿਰ ਪੰਦਰਾਂ ਕਿਲੋ ਕਰਤੀ, ਹੁਣ ਪੰਜ ਕਿਲੋ ਕਰਤੀ।
ਜੀ।
ਅਕਾਲੀ ਦਲ ਦੀਆਂ ਸਹੂਲਤਾਂ ਦੀ ਤੁਸੀਂ ਗੱਲ ਕੀਤੀ ਹੈ ਬੈਂਕਾ ਸਾਹਿਬ, ਕਿਤੇ ਨਾ ਕਿਤੇ ਕੁਤਾਹੀਆਂ ਵੀ ਹੋਈਆਂ ਨੇ ਇਹ ਜਿਸ ਦੇ ਕਾਰਨ ਉਹਨਾਂ ਨੂੰ ਵੀ ਲੰਮਾ ਸਮਾਂ ਸੱਤਾ ਤੋਂ ਬਾਹਰ ਰਹਿਣਾ ਪਿਆ। ਇਹ ਇਸ ਗੱਲ ਨਾਲ ਵੀ ਸਹਿਮਤ ਹੁੰਦੇ ਹੋਗੇ ਕਿਵੇਂ?
ਨਹੀਂ, ਹੁਣ ਵੇਖੋ ਜੀ, ਜਿਹਨੇ ਕੰਮ ਕਰਨਾ ਗਲਤੀਆਂ ਤਾਂ ਹੋਣੀਆਂ, ਪਰ ਮੈਂ ਫਿਰ ਵੀ ਕਹਿੰਦਾ ਕਿ ਜਿਹੜੀ ਗਲਤੀ ਮੰਨ ਲੈਣੀ ਉਹ ਸਭ ਤੋਂ ਵੱਡੀ ਦਲਜੀਤ ਜੀ ਗੱਲ ਹੁੰਦੀ ਆ।
ਜੀ ਜੀ ਜੀ। ਕੀ ਬਾਤ ਹੈ ਜੀ।
ਅੱਜ ਸੁਖਬੀਰ ਸਿੰਘ ਬਾਦਲ ਨੇ ਸਾਡੇ ਅਕਾਲ ਤਖਤ ਸਾਹਿਬ ਦੇ ਪੇਸ਼ ਹੋ ਕੇ ਸਾਰਾ ਕੁਝ ਆਪਣੀ ਝੋਲੀ 'ਚ ਪਵਾ ਲਿਆ।
ਜੀ।
ਉਹਨਾਂ ਕਿਹਾ ਕਿ ਜੋ ਵੀ ਕੀਤਾ ਚਲੋ ਅਸੀਂ ਸਾਰਾ ਕੁਝ ਆਪਦੀ ਝੋਲੀ 'ਚ ਪਵਾਇਆ, ਇਹ ਬਹੁਤ ਵੱਡੀ ਗੱਲ ਆ।
ਜੀ ਜੀ।
ਚਲੋ ਗਲਤੀਆਂ ਹੁੰਦੀਆਂ ਨੇ, ਕੰਮ ਜਿਹਨੇ ਕੰਮ ਕਰਨਾ ਉਹ ਤੋਂ ਗਲਤੀਆਂ ਹੋਣੀਆਂ ਨੇ, ਜੇ ਅਸੀਂ ਕਰਨਾ ਹੀ ਕੱਖ ਨਹੀਂ ਫਿਰ ਹੋਣਾ ਕੀ ਆ।
ਜੀ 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 ਜੀ
ਆਹ ਤਿੰਨ ਸਾਲ ਦਾ ਪੀਰੀਅਡ ਲੰਘ ਗਿਆ ਵਾ, ਜਦੋਂ ਕਰਾਂਗੇ ਕੁਛ ਨਾ ਤੇ ਭਲਕੇ ਸਤਾਈ 'ਚ ਜਾ ਕੇ ਫਿਰ ਆਮ ਨੇ ਇਹੋ ਕਹਿਣਾ ਕਿ ਅਸੀਂ ਤਾਂ ਜੀ ਕੋਈ ਗਲਤੀ ਨਹੀਂ ਕੀਤੀ।
ਜੀ ਜੀ। ਹੁਣ ਬੱਬੂ ਬੈਂਕਾ ਜੀ ਨੇ ਆਮ ਆਦਮੀ ਪਾਰਟੀ ਛੱਡੀ ਹੈ, ਲਾਸਟ 'ਚ ਜਾਂਦੇ ਜਾਂਦੇ ਕੋਈ ਵੈਸੇ ਤਾਂ ਕਹਿੰਦੇ ਹੁੰਦੇ ਜੀ ਬਿਨਾਂ ਮੰਗਿਆ ਸਲਾਹ ਨਹੀਂ ਦੇਣੀ ਚਾਹੀਦੀ, ਪਰ ਕੋਈ ਸਲਾਹ ਦੇਣੀ ਚਾਹੋਗੇ ਕਿ ਜੇਕਰ ਲੋਕਾਂ ਨਾਲ ਵਾਅਦੇ ਕਰਕੇ ਜਾਂ ਉਹ ਪੂਰੇ ਨਹੀਂ ਹੁੰਦੇ, ਲੋਕ ਤੁਹਾਨੂੰ ਜਿਵੇਂ ਸਵਾਲ ਕਰਦੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਉਹਦੇ ਨਤੀਜੇ ਭੁਗਤਣੇ ਪੈ ਸਕਦੇ, ਕੀ ਤਜਰਬਾ ਕੀ ਕਹਿੰਦਾ ਹੈ?
ਤਜਰਬਾ ਕਹਿੰਦਾ ਜੀ ਝੂਠ ਦੇ ਸਿਰ ਤੇ ਰਾਜਨੀਤੀ ਨਹੀਂ ਹੁਣ ਚੱਲਦੀ।
ਅੱਛਾ ਜੀ।
ਝੂਠ ਦੇ ਸਿਰ ਤੇ ਰਾਜਨੀਤੀ ਉਹ ਸਮੇਂ ਲੰਘ ਗਏ, ਉਹ ਟੱਪ ਗਏ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ।
ਜੀ ਜੀ ਜੀ।
ਜਿਹੜੀ ਗੱਲ ਮੈਂ ਅੱਜ ਬੋਲ ਰਿਹਾ ਮੈਂ ਭੱਜ ਨਹੀਂ ਸਕਦਾ, ਇਸ ਕਰਕੇ ਵਾਅਦਾ ਉਹ ਕਰੋ ਜਿਹੜਾ ਪੂਰਾ ਕਰ ਸਕਦੇ ਜੀ, ਨਹੀਂ ਤੇ ਉਹ ਕਹਿੰਦੇ ਨਾ ਪਬਲਿਕ ਸਭ ਜਾਣਤੀ ਹੈ।
ਕੀ ਬਾਤ ਹੈ ਜੀ।
ਹੁਣ ਉਹ ਉਹ ਗੱਲਾਂ ਗਈਆਂ ਕਿ ਮੈਂ ਪਿੰਡ ਦੇ ਉਸ ਪਾਸੇ ਕੁਛ ਬੋਲ ਜੂੰ, ਇਸ ਪਾਸੇ ਕੁਛ ਬੋਲ ਜੂੰ, ਉਹ ਛੇ ਮਹੀਨੇ ਉਹ ਗੱਲ ਇਕੱਠੀ ਕਰਨ ਨੂੰ ਲੱਗ ਜਾਣਗੇ।
ਪਬਲਿਕ ਸਾਹਿਬ। ਜੀ
ਹੁਣ ਤੇ ਤੁਸੀਂ ਵੇਖੋ ਕਿ ਜਿਹੜਾ ਅੱਜ ਉਹ ਪੂਰੀ ਦੁਨੀਆ ਇੱਕ ਮੁੱਠੀ 'ਚ ਆ, ਉਹਨਾਂ ਬੋਲੋ ਜੋ ਕਰ ਸਕਦੇ ਜੀ, ਨਹੀਂ ਕਰ ਸਕਦੇ ਕਹਿ ਦੋ ਕਿ ਬਈ ਮੈਂ ਨਹੀਂ ਕਰ ਸਕਦਾ।
ਜੀ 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 ਜੀ। ਬਹੁਤ ਬਹੁਤ ਧੰਨਵਾਦ ਹੈ ਜੀ ਸਾਨੂੰ ਸਮਾਂ ਦੇਣ ਦੇ ਲਈ, ਸਾਡੇ ਨਾਲ ਗੱਲਬਾਤ ਕਰਨ ਦੇ ਲਈ ਤੁਹਾਡੇ।
ਬਹੁਤ ਜੀ thank you Daljit, thank you.
ਜੀ ਜੀ। ਤਾਂ ਹੋਰ ਵੀ ਸੱਜਣ ਸਾਥੀ ਆਏ ਨੇ, ਉਹਨਾਂ ਨੇ ਵੀ ਗੱਲਬਾਤ ਕਰਨੀ ਸੀ। ਤਾਂ ਇਹ ਸਨ ਆਮ ਆਦਮੀ ਪਾਰਟੀ ਦੇ ਸੂਬੇ ਦੇ ਜ਼ਿੰਮੇਵਾਰ, ਯੂਥ ਦੇ ਸੂਬਾ ਸਕੱਤਰ ਬੱਬੂ ਬੈਂਕਾ ਜੀ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਅਕਾਲੀ ਦਲ ਜੁਆਇਨ ਕੀਤੀ ਅਤੇ ਅੱਜ ਉਹਨਾਂ ਨੇ ਜਿਹੜਾ ਇੱਕ ਆਮ ਆਦਮੀ ਪਾਰਟੀ ਦੇ ਵਿੱਚ ਲੰਮਾ ਸਮਾਂ ਸੇਵਾ ਕਰਨ ਤੋਂ ਬਾਅਦ ਇਹ ਵੀ ਗੱਲ ਇੱਕ ਸਲਾਹ ਵੀ ਦਿੱਤੀ ਹੈ ਕਿ ਜੇਕਰ ਤੁਸੀਂ ਲੋਕਾਂ ਦੇ ਨਾਲ ਵਾਅਦੇ ਕਰਕੇ ਉਹ ਪੂਰੇ ਨਹੀਂ ਕਰਦੇ ਤਾਂ ਕਿਤੇ ਨਾ ਕਿਤੇ ਵਾਕਈ ਉਹ ਲੋਕਾਂ ਦਾ ਗੁੱਸਾ ਵਰਕਰਾਂ ਨੂੰ, ਅਹੁਦੇਦਾਰਾਂ ਨੂੰ, ਕੇਡਰ ਨੂੰ ਅਤੇ ਹੋਰ ਜਿਹੜੇ ਪਾਰਟੀ ਦੇ ਲਈ ਗਰਾਊਂਡ ਜ਼ੀਰੋ ਤੇ ਜਾ ਕੇ ਲੋਕਾਂ ਤੋਂ ਵੋਟਾਂ ਮੰਗਦੇ ਨੇ, ਕਿਤੇ ਨਾ ਕਿਤੇ ਸਵਾਲਾਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈਂਦਾ। ਤਾਂ ਇਹ ਉਹਨਾਂ ਨੇ ਵੱਡੀ ਇੱਕ ਗੱਲ ਕਹੀ ਹੈ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਬਾਰੇ ਵੀ ਦੱਸਿਆ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਵੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Nazar ਨਿਊਜ਼ ਤਰਨਤਾਰਨ।